ਜ਼ੀਰਕਪੁਰ ਪੁਲਿਸ ਵੱਲੋਂ ਲਗਾਤਾਰ ਮਿਲ ਰਹੀਆਂ ਸ਼ਿਕਾਇਤਾਂ ਦੇ ਆਧਾਰ ਤੇ ਹੋਟਲਾਂ ਵਿੱਚ ਛਾਪੇਮਾਰੀ ਕੀਤੀ ਗਈ, ਜਿਸ ਬਾਰੇ ਪੁਲਿਸ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਜ਼ੀਰਕਪੁਰ ਦੇ ਇਸ ਇਲਾਕੇ ਵਿੱਚ ਕਈ ਹੋਟਲਾਂ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਜਿਸ ਤੇ ਕਾਰਵਾਈ ਕਰਦਿਆਂ ਅੱਜ ਇਹ ਰੇਡ ਕੀਤੀ ਗਈ ਹੈ ਅਤੇ ਅੱਗੇ ਵੀ ਅਜਿਹੀ ਕਾਰਵਾਈ ਜਾਰੀ ਰਹੇਗੀ।
उधर बैठो, उधर।
ਅੱਜ ਬਲਟਾਣਾ ਖੇਤਰ ਵਿੱਚ ਦੋ ਹੋਟਲ ਔਰ ਇੱਕ ਸਪਾ ਤੇ ਰੇਡ ਕੀਤੀ ਗਈ ਹੈ, ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ?
ਬੇਸਡ ਔਨ ਇਨਫੋਰਮੇਸ਼ਨ ਸਾਨੂੰ ਆਈ ਸੀਗੀ ਕਿ ਬਲਟਾਣਾ ਦੇ ਕੁਝ ਹੋਟਲਸ ਦੇ ਵਿੱਚ ਵੀ ਇਹ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ ਹੈ ਤੇ ਅਸੀਂ ਰੇਡ ਇਮੀਡੀਏਟਲੀ ਕੰਡਕਟ ਕਰਵਾਈ ਤਾਂ ਉਹਦੇ ਵਿੱਚ ਹੋਟਲ ਸੰਗਮ ਤੇ ਹੋਟਲ ਗਿੰਨੀ, ਇਹਦੇ ਵਿੱਚ ਸਾਨੂੰ ਟੋਟਲ ਔਰ ਇੱਕ A1 spa ਵੀ ਸੀਗਾ ਨਾਲ, ਇਹਦੇ ਵਿੱਚੋਂ ਸਾਨੂੰ ਟੋਟਲ 11 ਕੁੜੀਆਂ ਸਾਨੂੰ ਮਿਲੀਆਂ ਹੈ ਜਿਨ੍ਹਾਂ ਨੂੰ ਅਸੀਂ ਰੈਸਕਿਊ ਕੀਤਾ ਹੈ ਤੇ ਨਾਲ ਕੁਝ ਓਨਰਸ ਵੀ ਮਿਲੇ ਹੈਗੇ ਆ ਹੋਟਲ ਦੇ। ਤੇ ਅਸੀਂ ਇਸੇ ਜਿਵੇਂ ਸਾਡੀ ਕੜੀ ਅੱਗੇ ਵੀ ਚੱਲਦੀ ਆ ਰਹੀ ਹੈ, FIR ਦੇ ਵਿੱਚ ਅਸੀਂ ਜੋ ਨੋਮੀਨੇਟ ਕੀਤੇ ਆ ਉਹ ਬੰਦੇ ਵੀ ਜਿਹੜੇ ਓਨਰਸ ਆਫ the property ਹੈ ਤੇ ਓਨਰਸ ਆਫ the spa ਜਾਂ ਹੋਟਲਸ ਹੈ। ਔਨ the spot ਅਸੀਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਨੂੰ ਬੁਲਾਇਆ ਤੇ ਉਹਨਾਂ ਨੇ ਦੋਨੋਂ ਹੋਟਲਸ ਔਰ ਸਪਾ ਨੂੰ ਸੀਲ ਕਰ ਦਿੱਤਾ ਹੋਇਆ। ਤਾਂ ਮੇਰੀ ਰਿਕੁਐਸਟ ਸੀਗੀ, ਅੱਗੇ ਵੀ ਮੈਂ ਤੁਹਾਡੇ ਮਾਧਿਅਮ ਦੇ ਥਰੂ ਕਾਫੀ ਟੈਨੈਂਟ ਵੈਰੀਫਿਕੇਸ਼ਨ ਤੇ ਜ਼ੋਰ ਦੇ ਰਹੇ ਹਾਂ। ਹੁਣ ਅਸੀਂ ਇੱਕ ਨਵਾਂ ਪ੍ਰੋਗਰਾਮ ਵੀ ਲੈ ਕੇ ਆ ਰਹੇ ਹਾਂ ਜਿਹੜਾ ਕਿ ਇਨਸ਼ੋਰ ਕਰੇ ਕਿ ਆਪਣੇ ਟੈਨੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਹੋਵੇ, ਤਾਂ ਉਹ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ਾਰਟਲੀ ਸ਼ੇਅਰ ਕਰਾਂਗੇ। ਔਰ ਮੇਰੀ ਇੱਕ ਸਾਰੇ ਹੋਟਲਸ ਦੇ ਓਨਰਸ ਨੂੰ ਔਰ ਸਪਾ ਸੈਂਟਰਸ ਨੂੰ ਦੁਬਾਰਾ ਤੋਂ ਵਾਰਨਿੰਗ ਹੈ ਕਿ ਇਸ ਚੀਜ਼ ਨੂੰ ਲਾਈਟਲੀ ਬਿਲਕੁਲ ਨਾ ਲਿੱਤਾ ਜਾਵੇ। ਤੁਹਾਨੂੰ ਇਹ ਸ਼ਾਇਦ ਲੱਗ ਰਿਹਾ ਹੋਊਗਾ ਕਿ ਇੱਕ ਦਿਨ ਦੀ ਕਾਰਵਾਈ ਹੈ, ਇੱਕ ਦੋ ਦਿਨਾਂ ਦੇ ਲਈ ਰੇਡਸ ਹੋਣਗੀਆਂ, ਬਟ ਇਹ ਰੇਡਸ ਜਦ ਤੱਕ ਸਾਡੀ ਪ੍ਰੈਜ਼ੈਂਸ ਹੈਗੀ ਹੈ, ਇਹ ਆਲਵੇਜ਼ ਕੰਟੀਨਿਊ ਰਹਿਣਗੀਆਂ। ਹੁਣ ਇੰਨਾ ਪਬਲਿਕ ਦਾ ਟਰਸਟ ਬਣ ਗਿਆ ਹੋਇਆ ਹੈ ਕਿ ਸਾਨੂੰ full on information from the public sources ਤੋਂ ਆ ਰਹੀ ਹੈ, ਅਸੀਂ ਔਨ the spot ਕਾਰਵਾਈ ਕਰ ਰਹੇ ਹਾਂ। ਔਰ ਇਹ ਵਾਰਨਿੰਗ ਹੈ ਕਿ ਦੁਬਾਰਾ ਤੋਂ ਜੇ ਇਦਾਂ ਦੇ ਸਾਨੂੰ ਕੇਸਿਸ ਮਿਲ ਗਏ, ਤੁਹਾਡੀ ਪ੍ਰਾਪਰਟੀ ਵੀ ਸੀਲ ਹੋ ਰਹੀ ਹੈ ਔਰ ਤੁਹਾਡੀ ਓਨਰਸ ਦੀ ਵੀ ਜਿਹੜੇ ਹੈਗੇ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਇਹ ਪ੍ਰੋਸਟੀਟਿਊਸ਼ਨ ਦਾ ਜਿੰਨਾ ਸਾਡੇ ਜ਼ੀਰਕਪੁਰ ਦੇ ਵਿੱਚ ਕੰਮ ਚੱਲ ਰਿਹਾ, ਇਹਨੂੰ ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਅਪਰੋਚ ਲਗਾ ਕੇ ਇਹਨੂੰ ਖਤਮ ਕਰਨਾ ਹੈ। ਇਸ ਦੇ ਲਈ ਅਸੀਂ ਵਚਨਬੱਧ ਹੈ ਔਰ ਅਸੀਂ ਕਰਕੇ ਵੀ ਦਿਖਾਵਾਂਗੇ ਇਹ ਚੀਜ਼।